ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਕਈ ਵਾਰੀ ਐਸੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਜਿਹੜੀਆਂ ਕਿ ਪੂਰੀ ਤਰ੍ਹਾਂ ਬੰਦੇ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ, ਕਿਉਂਕਿ ਦੇਖਣ ਨੂੰ ਮਿਲਦਾ ਆ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਐਸੀਆਂ ਤਸਵੀਰਾਂ ਜੋ ਕਿ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਰਿਸ਼ਤੇ ਤਾੜ-ਤਾੜ ਹੁੰਦੇ ਨਜ਼ਰ ਆਉਂਦੇ ਨੇ। ਰਿਸ਼ਤਿਆਂ ਦੇ ਵਿੱਚ ਪਿਆਰ, ਮੁਹੱਬਤ ਤੇ ਸਹਿਣਸ਼ੀਲਤਾ ਬਿਲਕੁਲ ਹੀ ਖਤਮ ਹੋ ਗਈ ਹੈ। ਰਿਸ਼ਤੇ ਜਿਹੜੇ ਨੇ ਉਹ ਪੂਰੀ ਤਰ੍ਹਾਂ ਅੰਦਰੋਂ ਅੰਦਰ ਟੁੱਟਦੇ ਜਾਂਦੇ ਨੇ ਤੇ ਰਿਸ਼ਤੇ ਜਿਹੜੇ ਨੇ ਸਿਰਫ ਨਾਂ ਦੇ ਹੀ ਰਹਿ ਜਾਂਦੇ ਨੇ। ਤਾਂ ਦੱਸ ਦਈਏ ਕਿ ਅੱਜ ਕੱਲ੍ਹ ਜਿਹੜਾ ਆ ਰਿਸ਼ਤਿਆਂ ਨੂੰ ਲੈ ਕੇ ਕਿਸੇ ਦੇ ਵਿੱਚ ਵੀ ਪਿਆਰ ਮੁਹੱਬਤ ਨਜ਼ਰ ਨਹੀਂ ਆਉਂਦਾ। ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਵੱਡੇ ਝਗੜੇ ਕਈ ਵਾਰੀ ਜਿਹੜਾ ਆ ਉਹ ਮੌਤ ਦਾ ਕਾਰਨ ਵੀ ਬਣ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਖਬਰ ਜਿਹੜੀ ਹੈ ਭੁੱਲੇ ਚੱਕ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਸਰਦਾਰ ਸੰਤੋਖ ਸਿੰਘ ਨੂੰ ਜਿਹੜਾ ਆ ਉਹ ਉਹਦੇ ਭਰਾ ਵੱਲੋਂ ਹੀ ਜਿਹੜਾ ਆ ਕਤਲ ਕਰ ਦਿੱਤਾ ਜਾਂਦਾ ਆ। ਕਿਹਾ ਜਾਂਦਾ ਕਿ ਜ਼ਮੀਨੀ ਵਿਵਾਦ, ਕੁਝ ਘਰ ਦੀ ਝਗੜੇ ਤੇ ਕੁਝ ਪੈਲੀ ਬੰਨੇ ਦੇ ਜਿਹੜੇ ਜਿਵੇਂ ਕਿ ਖੇਤਾਂ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਲਈਏ ਮੋਟਰ ਨੂੰ ਲੈ ਕੇ ਵੀ ਝਗੜਾ ਹੋਇਆ। ਅ, ਪਰਿਵਾਰ ਨੇ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੀ ਮੌਤ ਕਿਵੇਂ ਹੋਣੀ ਹੈ। ਕਹਿਣ ਤੋਂ ਭਾਵ ਉਹਨਾਂ ਨੇ ਦੱਸਿਆ ਕਿ ਹਾਰਟ ਦੇ ਮਰੀਜ਼ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਐਸੀ ਜਗ੍ਹਾ ਤੇ ਸੱਟ ਮਾਰਾਂਗੇ ਤੇ ਇਹ ਮਰ ਜਾਣਗੇ। ਇਹ ਕਤਲ ਜਿਹੜਾ ਆ ਉਹਨਾਂ ਨੇ ਬੜਾ ਸੋਚ ਸਮਝ ਕੇ ਕੀਤਾ ਆ, ਇਹ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰ ਵੱਲੋਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਮਹੀਨੇ ਦੇ ਕਰੀਬ ਇਹ ਕਤਲ ਹੋਏ ਨੂੰ ਹੋਏ ਨੇ ਤੇ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ ਗਿਆ ਪੁਲਿਸ ਵੱਲੋਂ। ਤੇ ਦੂਸਰੇ ਪਾਸੇ ਜਦੋਂ ਡੀਐਸਪੀ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਬਹੁਤ ਜਲਦ ਪਰਿਵਾਰ ਦੇ ਕਹਿਣ ਦੇ ਉੱਤੇ ਜੋ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਜਲਦ ਹੀ ਜਿਹੜਾ ਆ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ। ਜਦੋਂ ਗੱਲਬਾਤ ਕੀਤੀ ਗਈ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਪਰਿਵਾਰ ਨੇ ਕਿਹਾ ਆ ਕਿ ਅਜੇ ਤੱਕ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ, ਅਸੀਂ ਧਰਨਾ ਮੁਜ਼ਾਹਰਾ ਵੀ ਕਰ ਸਕਦੇ ਹਾਂ, ਤੇ ਡੀਐਸਪੀ ਸਾਹਿਬ ਨੇ ਕਿਹਾ ਵੀ ਲੋੜ ਨਹੀਂ ਪਵੇਗੀ, ਉਹ ਫਿਲਹਾਲ ਘਰੋਂ ਭਗੌੜੇ ਨੇ, ਜਦੋਂ ਵੀ ਕਾਬੂ ਆਉਣਗੇ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕਰਾਂਗੇ, ਕਿਉਂਕਿ ਇਹ ਇੱਕ ਸੰਦਿਗਧ ਮਾਮਲਾ ਹੈ ਤੇ ਇਹਦੇ 'ਚ ਕਦੇ ਵੀ ਢਿੱਲ ਨਹੀਂ ਕੀਤੀ ਜਾ ਸਕਦੀ। ਜਿਵੇਂ ਹੀ ਉਹ ਸਾਹਮਣੇ ਆਉਣਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਆ ਉਹ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਵੀ ਜਿਹੜੀ ਹੈ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਹੋ ਤੇ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ ਭੁੱਲੇ ਚੱਕ ਦੀਆਂ ਨੇ, ਜਿੱਥੇ ਕਿ ਭਰਾ ਭਰਜਾਈ ਵੱਲੋਂ ਆਪਣੇ ਹੀ ਭਰਾ ਨੂੰ, ਆਪਣੇ ਹੀ ਪਰਿਵਾਰ ਦੇ ਇੱਕ ਜੀਅ ਨੂੰ ਜਿਹੜਾ ਆ ਉਹ ਜ਼ਮੀਨੀ ਵਿਵਾਦ ਦੇ ਚਲਦਿਆਂ ਮਾਰ ਦਿੱਤਾ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਇਹਨਾਂ ਝਗੜਿਆਂ ਨੂੰ ਲੈ ਕੇ? ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਸਿਮਰਜੀਤ ਕੌਰ।
ਕੀ ਘਟਨਾ ਹੋਈ ਸੀਗੀ ਜੀ?
ਮੇਰੇ ਪਤੀ ਦੀ ਘਟਨਾ ਹੋਈ, ਇਹਨਾਂ ਨੇ ਗ੍ਰਿਪਾਂ ਤੋਂ ਮੇਰੇ ਪਤੀ ਦਾ ਘਟਨਾ ਕਰਤੀ, ਮਾਰ ਕੇ ਚਲੇ ਗਏ, ਮੁੱਕੇ ਮੁੱਕੇ ਮਾਰੇ ਇਹਨਾਂ ਨੇ, ਮਾਰ ਕੇ ਚਲੇ ਗਏ।
ਗੁਰਦੀਪ ਕੌਰ, ਸਾਬ ਸਾਬਕਾ ਮੈਂਬਰ।
ਕੀ ਗੱਲ ਹੋਈ ਸੀਗੀ?
ਗੱਲ ਕੀ ਹੋਈ ਹੈ, ਮੈਂ ਤੇ ਜਾਣ ਹੀ ਨਹੀਂ ਆ ਇਧਰੋਂ, ਤੇ ਉਹ ਪਤਾ ਨਹੀਂ ਕਿਸੇ ਨੇ ਘੱਲਿਆ ਵੀ ਨੀਹਾਂ ਪੁੱਟੋ ਪਹਿਲਾਂ ਮੋਟਰ ਦਾ, ਬਾਅਦ ਵਿੱਚ ਕੰਮ ਨਿਬੇੜਿਓ। ਮੈਂ ਨਾ ਇਹ ਸੰਤੋਖ ਸਿੰਘ ਕਹਿੰਦਾ ਮੈਂ ਉਹਨਾਂ ਚਿਰ ਨੀਂਹ ਨਹੀਂ ਪੁੱਟਣ ਦੇਣੀ।
ਜਿੰਨਾ ਚੱਕਰ ਮੈਨੂੰ ਗ੍ਰਿਪ ਨਹੀਂ ਦਿੱਤੇ।
ਗ੍ਰਿਪ ਦਿੱਤੀ।
ਮੈਂ ਉਹਦੇ ਗਾੜੀ ਹੱਥ ਜੋੜੇ, ਮੈਂ ਕਹਿੰਦਾ ਜਦੋਂ ਤੁਸੀਂ ਆਪਣੀ ਕਣਕ ਬੀਜ ਲਈ ਤਾਂ ਉਹਨੂੰ ਗ੍ਰਿਪ ਕਿਉਂ ਨਹੀਂ ਦਿੰਦੇ? ਭਾਜੀ ਅੱਗੋਂ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਏ। ਉਹ ਜੈਸਾ ਉਹਨੂੰ ਗਲਮਿਓਂ ਫੜਿਆ ਵਾ, ਸਾਨੂੰ ਤੇ ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਡਿੱਗ ਗਿਆ, ਕਿਹਨੇ ਚੁੱਕਿਆ ਕਿਹਨੇ ਨਹੀਂ ਚੁੱਕਿਆ। ਅਸੀਂ ਤੇ
ਤੁਸੀਂ ਮੌਕੇ ਤੇ
ਮਾਰਿਆ ਇਹਨਾਂ ਨੇ।
ਉਹਨਾਂ ਮਾਰਿਆ, ਮੁੱਕਾ ਹੀ ਮਾਰਿਆ ਉਹਨਾਂ ਨੇ, ਇੱਥੋਂ ਗਲਮਿਓਂ ਫੜਿਆ ਵਾ
ਹੀ ਮਾਰ
ਇੱਕ ਕਹਿੰਦਾ ਫੜ ਲਓ, ਦੂਜਾ ਕਹਿੰਦਾ
ਤੇ ਉਹ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਵਾ।
ਇਹਨਾਂ ਨੇ ਮੁੱਕੇ
ਮੌਕੇ ਤੇ ਡੈਥ ਹੋ ਗਈ
ਹਾਂ ਭਾਜੀ, ਮੈਂ ਧੌਲੇ ਵਾਲੀ, ਮੈਂ ਹੱਥ ਜੋੜੇ, ਇਹਦੀ ਜਨਾਨੀ ਨੇ ਪੈਰੀ ਹੱਥ ਲਾਏ, ਨਹੀਂ ਬੰਦੀਆਂ ਬਣ ਜਾਓ, ਨਹੀਂ ਕੋਈ ਬੰਦਾ ਮਰ ਜਾਏਗਾ।
ਦੁੱਕੇ ਮਾਰੇ ਆ,
ਉਹ ਤੇ ਮਿੰਟ ਨਹੀਂ ਲੱਗੀ ਤੇ ਬੰਦਾ ਵੀ ਮਰ ਗਿਆ।
ਮੌਕੇ
ਫੇਰ
ਮਾਰ ਕੇ ਚਲੇ ਗਏ।
ਮੌਕੇ ਤੇ ਫਰਾਰ ਹੋ ਗਏ।
ਫੇਰ ਮੁੜ ਕੇ ਇਹਨੇ ਰੌਲਾ ਪਾਤਾ ਵੀ ਬੰਦੇ ਮਰ ਗਏ, ਤੇ ਮੈਂ ਦੋ ਤਿੰਨ ਗਾਲਾਂ ਕੱਢੀਆਂ, ਮੈਂ ਨਹੀਂ ਮੁੱਕਰਦੀ, ਨਹੀਂ ਕੱਢੀਆਂ, ਵੀ ਹੁਣ ਤੁਸੀਂ ਲੈ ਲਓ ਗ੍ਰਿਪ ਜਿੱਥੇ ਲੈਣੇ ਆ। ਉਹ ਤੇ ਮੈਨੂੰ ਗੰਦ ਬੋਲਦੀ ਆ ਚਲ ਗਈਆਂ। ਮੈਂ ਤੇ ਫੇਰ ਚੁੱਪ ਕਰ ਗਈ ਵੀ ਕੋਈ ਗੱਲ ਨਹੀਂ, ਇਨਸਾਫ ਮਿਲਣਾ ਚਾਹੀਦਾ ਵਾ, ਜੋ ਅਸੀਂ ਮੰਗਦੇ ਆ ਪੁਲਿਸ ਨੂੰ ਕਾਬੂ ਕਰਨੇ ਚਾਹੀਦੇ ਆ। ਅਸੀਂ ਵੇਖਣ ਦੇ ਅੱਜ ਤੇਈ ਦਿਨ ਹੋ ਗਏ ਆ, ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਆਪ ਕਾਨੂੰਨੀ ਕਾਰਵਾਈ ਕਰ ਲਾਂਗੇ, ਜਿਹੜੀ ਹੋਏਗੀ ਉੱਤੇ ਜੋ ਕੁਝ ਹੁੰਦਾ ਉਹ ਕਰ ਲੈਣਗੇ ਆਪੇ ਬੱਚੇ ਨਾਲ ਜਾ ਕੇ।
ਮੇਰਾ ਨਾਮ ਜੀ ਰਿਮਨਜੀਤ ਸਿੰਘ ਹੈ। ਮੈਂ ਸਰਦਾਰ ਸੰਤੋਖ ਸਿੰਘ ਦਾ ਪੁੱਤਰ ਹਾਂ, ਜਿਨ੍ਹਾਂ ਦਾ ਕਤਲ ਕੀਤਾ ਗਿਆ ਜੀ। ਅਹ ਭੁਪਿੰਦਰ, ਕੁਲਵਿੰਦਰ, ਅਕਵਿੰਦਰ ਕੌਰ ਤੇ ਅਕਲਵਿੰ- ਕੁਲਵਿੰਦਰ ਕੌਰ ਉਰਫ ਮਨਜੀਤ ਕੌਰ ਜੀ। ਇਹ ਘਟਨਾ ਸ਼ੁਰੂ ਅਹ ਇੱਕ ਗ੍ਰਿਪਾਂ ਤੋਂ ਲੈ ਕੇ ਸ਼ੁਰੂ ਹੋਈ ਸੀਗੀ, ਜਦੋਂ ਕਿ ਮੈਂ ਤੇ ਮੇਰੀ ਮਾਤਾ ਜੀ ਆਪਾਂ ਆਪਣੀ ਪੈਲੀ 'ਚ ਪਾਣੀ ਲਾਉਣ ਨੂੰ ਗਏ ਤੇ ਆਪਾਂ ਮੌਕੇ ਤੇ ਵੇਖਿਆ ਕਿ ਗ੍ਰਿਪ ਤੇ ਹੈ ਨਹੀਂ, ਤੇ ਮੈਂ ਆਪਣੇ ਚਾਚੇ ਕੋਲ ਗ੍ਰਿਪ ਚਾਚੇ ਚਾਚੇ ਘਰ ਗ੍ਰਿਪ ਮੰਗਣ ਗਿਆ, ਜਿਸ ਦੇ ਉੱਤੇ ਉਹਨਾਂ ਨੇ ਮੈਨੂੰ ਛੋਟੀ ਚਾਚੀ ਨੇ ਗ੍ਰਿਪ ਦੇਣ ਤੋਂ ਇਨਕਾਰ ਕਰਤਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਚਾਚੀ ਜੀ, ਮੈਂ ਤੇ ਇੱਥੇ ਗ੍ਰਿਪ ਲੈਣ ਆਇਆ, ਕੋਈ ਲੜਾਈ ਤੁਹਾਡੇ ਨਾਲ ਨਹੀਂ ਕਰਨ ਆਇਆ ਤੇ ਨਾ ਹੀ ਮੈਂ ਲੜਾਈ ਦੇ ਕਦੀ ਵੀ ਹੱਕ 'ਚ ਹੁੰਨੇ, ਆਪਾਂ ਆਪਾਂ ਸ਼ਾਂਤ ਸਫਾਈ ਵਾਲੇ ਬੰਦੇ ਆ। ਪਰ ਉਹਨੇ ਮੇਰੀ ਗੱਲ ਨਹੀਂ ਮੰਨੀ, ਅੱਗੋਂ ਮੈਨੂੰ ਗਾਲੀ ਗਲੋਚ ਕਹਿੰਦੀ ਕਿ ਮੈਂ ਗ੍ਰਿਪ ਨਹੀਂ ਦੇਣੇ, ਜੋ ਤੇਰੇ ਤੋਂ ਹੁੰਦਾ ਤੁਹਾਡੇ ਮੈਂਬਰਾਂ ਪੰਚਾਇਤਾਂ ਤੋਂ ਜੋ ਹੁੰਦਾ ਤੁਸੀਂ ਕਰਵਾ ਸਕਦੇ ਹੋ, ਜੇ ਆਪਾਂ ਨਹੀਂ ਤੁਹਾਨੂੰ ਇਹ ਗ੍ਰਿਪ ਦੇਣੇ। ਸੋ ਉਹ ਚੀਜ਼ ਮੈਂ ਤੇ ਮੇਰੀ ਮਾਤਾ ਆਪਾਂ ਚੁੱਪ ਕਰਕੇ ਸਰਪੰਚ ਸਾਹਿਬ ਕੋਲ ਗਏ, ਸਰਪੰਚ ਸਾਹਿਬ ਨੂੰ ਸਾਰੀ ਘਟਨਾ ਵਾਪਰੇ ਦ- ਦੱਸਿਆ। ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਪਰ ਇਹ ਸਿਲਸਿਲਾ ਜਿਹੜਾ ਕੁਝ ਦਿਨਾਂ ਤੋਂ ਇਦਾਂ ਹੀ ਚੱਲ ਰਿਹਾ ਸੀਗਾ। ਕੁਝ ਉਹ ਆਪਣੀਆਂ ਗੱਲਾਂ ਕਰੀ ਜਾਂਦੇ ਸਨ, ਪਰ ਆਪਾਂ ਉਹਨਾਂ ਨੂੰ ਕਹਿੰਦੇ ਸੀ ਕਿ ਜੋ ਉਹ ਚਾਹੁੰਦੇ ਨੇ ਆਪਾਂ ਉਸੇ ਤਰੀਕੇ ਨਾਲ ਕਰ ਲਵਾਂਗੇ। ਤੇ ਉਸ ਤਰੀਕੇ ਦੇ ਹਿਸਾਬ ਨਾਲ ਪੰਚਾਇਤ ਨੇ ਦਿਨ ਐਤਵਾਰ ਤਰੀਕ ਤੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਦੋ ਵਜੇ ਆਪਣਾ ਫੈਸਲਾ ਸੁਣਾਉਣਾ ਸੀਗਾ ਕਿ ਅਸਲ ਫੈਸਲੇ ਵਿੱਚ ਕੀ ਆਊਗਾ, ਉਹਨਾਂ ਨੇ ਦੱਸਣਾ ਸੀਗਾ। ਬਟ ਜੋ ਇਹ ਦੋਸ਼ੀ ਨੇ ਚਾਰੇ, ਇਹਨਾਂ ਨੇ ਕੋਈ ਗੱਲ ਨਹੀਂ ਮੰਨੀ, ਆਣ ਕੇ ਸਾਡਾ ਇੱਕ ਇੱਥੇ ਇਹਨਾਂ ਨਾਲ ਡਿਵਾਈਡ ਹੋਇਆ ਪਲਾਟ ਆ, ਉਹਦੇ ਵਿੱਚ ਆਪਣਾ ਨੀਂਹ ਪੱਥਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਵਿੱਚ ਮੇਰਾ ਫਾਦਰ ਸਾਹਿਬ ਜਾ ਕੇ ਇਹਨਾਂ ਨੂੰ ਬੋਲਣ ਲੱਗੇ ਕਿ ਤੁਸੀਂ ਮੇਰਾ ਗ੍ਰਿਪ ਦੇ ਦਿਓ, ਮੈਂ ਤੁਹਾਡੇ ਮੈਂ ਤੁਹਾਡੇ ਪਲਾਟ ਦਾ ਕੀ ਕਰਨਾ, ਤੁਸੀਂ ਦੋ ਵਜੇ ਫੈਸਲਾ ਵਾ, ਪਲੀਜ਼ ਮੈਨੂੰ ਗ੍ਰਿਪ ਦੇ ਦਿਓ, ਮੈਂ ਆਪਣਾ ਕਣਕ ਬੀਜਣੀ। ਜੋ ਉਹਨਾਂ ਨੇ ਰਿਕੁਐਸਟ ਕੀਤੀ ਇਹਨਾਂ ਨੇ ਅੱਗੋਂ, ਬਟ ਇਹਨਾਂ ਚਾਰਾਂ ਦੋਸ਼ੀਆਂ ਨੇ ਪਤਾ ਸੀਗਾ ਕਿ ਉਹ ਇੱਕ ਬੰਦਾ ਦੇ- ਮਾੜਾ ਬੰਦਾ, ਦਿਲ ਦਾ ਮਰੀਜ਼ ਆ, ਇਹਨਾਂ ਨੂੰ ਪਤਾ ਸੀਗਾ ਇਹ ਉਸੇ ਸਾਜ਼ਿਸ਼ ਨਾਲ ਆਏ ਸੀ ਚਾਰੇ ਕਿ ਇਹਨੂੰ ਅੱਜ ਮਾਰਨਾ ਆ। ਇਹ ਪਿੱਛੋਂ ਹੀ ਲਲਕਾਰਦੇ ਆਂਦੇ ਪਏ ਸੀਗੇ, ਤੇ ਮੌਕੇ ਦੇ ਉੱਤੇ ਜੋ ਹੋਇਆ ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਨੇ ਹੁੱਕੇ ਮਾਰ ਮੁੱਕੇਮਾਰੀ ਕੀਤੀ ਮੇਰੇ ਫਾਦਰ ਸਾਹਿਬ ਨਾਲ। ਇਹਨਾਂ ਨੂੰ ਪਤਾ ਸੀਗਾ ਕਿ ਕਿੱਥੇ ਮੁੱਕੇਮਾਰੀ ਕਰਨੀ ਆ ਤੇ ਕਿੱਥੇ ਉਹਦੀ ਸੱਟ ਲੱਗੂਗੀ ਤੇ ਉਹਦੀ ਮੌਤ ਹੋ ਜਾਵੇਗੀ। ਇਹ ਸੀਗੇ ਕਿ ਉਹਨਾਂ ਨੂੰ ਪਹਿਲਾਂ ਹੀ ਦਿਲ ਦੇ ਮਰੀ ਦਿਲ ਦੇ ਦਿਲ ਦੀ ਉਹਨਾਂ ਦੀ ਦਵਾਈ ਚੱਲਦੀ ਸੀ ਪਈ ਤੇ ਇਹਨਾਂ ਨੂੰ ਉਸ ਦਾ ਪੂਰੀ ਤਰ੍ਹਾਂ ਪਤਾ ਸੀਗਾ ਕਿ ਇਸ ਬੰਦੇ ਦੀ ਦਿਲ ਦਾ ਜੋ ਬਿਮਾਰੀ ਆ ਉਹ ਹੈਗੀ ਆ, ਇਹਦੀ ਦਵਾਈ ਚੱਲਦੀ ਪਈ ਆ, ਅਗਰ ਆਪਾਂ ਉਸ ਚੀਜ਼ ਤੇ ਹਿੱਟ ਕਰਾਂਗੇ ਤੇ ਇਹ ਬੰਦਾ ਮੌਕੇ ਤੇ ਮਰ ਜਾਵੇਗਾ। ਤੇ ਇਹਨਾਂ ਨੇ ਜੋ ਚਾਰੇ ਦੋਸ਼ੀਆਂ ਨੇ ਉਸੇ ਤਰੀਕੇ ਨਾਲ ਸਲਾਹ ਕਰਕੇ ਉਹਦੇ ਜੋ ਸੀਗੇ ਛਾਤੀ ਤੇ ਹੂਰੇ ਮਾਰੇ ਤੇ ਉਹਨੂੰ ਜਾਨੋਂ ਮੁਕਾ ਦਿੱਤਾ। ਫਿਰ ਜੋ ਅਕਵਿੰਦਰ ਕੌਰ ਤੇ ਉਹ ਦੋਸ਼ੀ ਸਾਰੇ ਇਹ ਸਾਰੇ ਮੌਕੇ ਦੇ ਲਲਕਾਰੇ ਮਾਰ ਕੇ ਜਾਂਦੇ ਵਾਪਸ ਗਏ, ਆਪਾਂ ਆਪਣੀ ਫਤਿਹ ਕਰ ਲਈ ਆ, ਹੁਣ ਤੇ ਬੰਦਾ ਮਾਰਨਾ ਸੀਗਾ ਮਾਰਤਾ, ਕਿਉਂਕਿ ਆਪਾਂ ਪਹਿਲਾਂ ਵੀ ਚਾਰ ਪੰਜ ਵਾਰੀ ਮਾਰਿਆ ਉਦੋਂ ਇਹ ਮਰਿਆ ਨਹੀਂ, ਪਰ ਇਸ ਵਾਰੀ ਆਪਾਂ ਫਤਿਹ ਆਪਣੀ ਪੂਰੀ ਕਰ ਲਈ ਆ। ਸੋ ਜੋ ਪਹਿਲਾਂ ਵੀ ਸਾਡੇ ਫੈਸਲੇ ਹੋਏ ਸੀਗੇ, ਸਾਡਾ ਡੈਡੀ ਜੋ ਸੀਗਾ ਉਹ ਬੰਦਿਆਂ ਦੀ ਜੋ ਪੰਚਾਇਤ ਦੀ ਮੰਨਦਾ ਰਿਹਾ ਸੀਗਾ, ਉਹਨਾਂ ਬਾਰੇ ਜੋ ਪੰਚਾਇਤ ਨੇ ਫੈਸਲਾ ਸੁਣਾਉਣਾ ਕੋਈ ਗੱਲ ਨਹੀਂ, ਕਹਿੰਦੇ ਤੁਹਾਡੇ ਭਰਾ ਵਾ ਚਲੋ ਬਖਸ਼ ਦਿਓ ਇੱਕ ਵਾਰ, ਬਖਸ਼ਦੇ ਬਖਸ਼ਦੇ ਅਖੀਰ ਇਹ ਮੌਕਾ ਆ ਗਿਆ ਕਿ ਉਹਨਾਂ ਨੇ ਉਹਦੀ ਜਾਨ ਹੀ ਲੈ ਲਈ ਜਿਹੜਾ ਉਹ ਲੈਣਾ ਕਿੰਨੇ ਚਿਰ ਤੋਂ ਚਾਹੁੰਦੇ ਸੀਗੇ। ਸੋ ਇਹ ਆਪਾਂ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਮੰਗ ਮੰਗਦੇ ਹਾਂ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਇਹਨਾਂ ਦੁਆਰਾ ਸਾਡੇ ਤੱਕ ਅਪਰੋਚ ਕਰਕੇ ਸਾਨੂੰ ਧਮਕੀਆਂ ਦੁਆਰਾ ਵੀ ਦਵਾਈਆਂ ਜਾ ਰਹੀਆਂ ਨੇ।
ਇਹ ਮਿਤੀ ਤੀਹ ਗਿਆਰਾਂ ਪੱਚੀ ਨੂੰ ਪਿੰਡ ਭੁੱਲੇਚੱਕ ਵਿਖੇ ਸੰਤੋਖ ਸਿੰਘ ਤੇ ਉਸਦੇ ਦੋ ਭਰਾ ਕੁਲਵਿੰਦਰ ਸਿੰਘ ਤੇ ਭੁਪਿੰਦਰ ਸਿੰਘ ਦੀ ਪਾਣੀ ਵਾਲੀ ਮੋਟਰ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀ ਤੇ ਇਸ ਝਗੜੇ ਦੌਰਾਨ ਸੰਤੋਖ ਸਿੰਘ ਦੀ ਮੌਤ ਹੋ ਗਈ ਸੀ, ਜਿਸ ਦੇ ਸਬੰਧ ਵਿੱਚ ਥਾਣਾ ਤਿੱਬੜ ਵਿੱਚ ਐਫ ਆਈ ਨੰਬਰ ਇੱਕ ਸੌ ਚਾਲੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਅਸੀਂ ਰਜਿਸਟਰਡ ਕੀਤੀ ਹੈ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਪਰਿਵਾਰ ਦੋਸ਼ ਲਗਾ ਰਿਹਾ ਕਿ ਜਾਣ ਕੇ ਡਿਲੇ ਕੀਤਾ ਜਾ ਰਿਹਾ ਇਹਨੂੰ।
ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਾਡੇ ਦੋਸ਼ੀ ਹੈ, ਹੀਨੀਅਸ ਕ੍ਰਾਈਮ ਦੇ ਦੋਸ਼ੀ ਹੈ, ਅਸੀਂ ਤੇ ਜਲਦੀ ਜਲਦੀ ਅਰੈਸਟ ਕਰਾਂਗੇ ਤੇ ਅਰੈਸਟ ਕਰਕੇ ਉਹਨਾਂ ਦਾ ਜਲਦੀ ਤੋਂ ਜਲਦੀ ਚਲਾਨ ਜਿਹੜਾ ਕੋਰਟ ਵਿੱਚ ਦੇਵਾਂਗੇ।
ਤੇ ਸਰ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਫਿਰ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਨਹੀਂ, ਉਹ ਤੇ ਕਹਿ ਸਕਦੇ ਆ, ਪਰ ਅਸੀਂ ਜਲਦੀ ਤੋਂ ਜਲਦੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਲਦੀ ਤੋਂ ਜਲਦੀ ਜੋ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਤੇ ਪਿੰਡ ਚੋਂ ਫਰਾਰ ਚੱਲ ਰਹੇ ਆ ਜੀ ਉਹ ਦੋਸ਼ੀ?
ਪਿੰਡ ਚੋਂ ਫਰਾਰ ਚੱਲ ਰਹੇ, ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਆ, ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੇ ਘਰ ਵੀ ਅਸੀਂ ਰੇਡਾਂ ਕਰ ਚੁੱਕੇ ਹਾਂ।